ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਵਿੱਚ ਭਿਆਨਕ ਹਾਦਸਾ ਹੋਇਆ ਹੈ। ਜੀ ਹਾਂ, ਦੱਸ ਦਈਏ ਕਿ ਬਠਿੰਡਾ ਦੇ ਵਿੱਚ PRTC ਬੱਸ ਪਲਟੀ ਹੈ, ਜਿਸ ਦੇ ਕਾਰਨ ਇੱਕ ਮਹਿਲਾ ਦੀ ਵੀ ਮੌਤ ਹੋਈ ਹੈ। ਦੱਸ ਦਈਏ ਕਿ ਬਠਿੰਡਾ ਡੱਬਵਾਲੀ ਜਿਹੜਾ ਹਾਈਵੇ ਆ, ਉਸ ਦੇ ਉੱਤੇ ਹਾਦਸਾ ਹੋਇਆ। ਦੱਸ ਦਈਏ ਕਿ ਬੱਸ ਪਲਟਣ ਦਾ ਕਾਰਨ ਤੇਜ਼ ਰਫ਼ਤਾਰ ਦੱਸਿਆ ਜਾ ਰਿਹਾ ਹੈ ਤੇ ਜਿਹੜੀ ਬੱਸ ਪਲਟਣ ਦੇ ਕਾਰਨ ਇੱਕ ਮਹਿਲਾ ਦੀ ਵੀ ਮੌਤ ਹੋਈ ਹੈ ਤੇ ਕਈ ਸਵਾਰੀਆਂ ਵੀ ਘਾਇਲ ਹੋਈਆਂ ਨੇ। ਤਸਵੀਰਾਂ ਸਾਹਮਣੇ ਆਈਆਂ ਨੇ ਬਠਿੰਡਾ ਦੇ ਡੱਬਵਾਲੀ ਹਾਈਵੇ ਤੋਂ। ਬਠਿੰਡਾ ਡੱਬਵਾਲੀ ਹਾਈਵੇ ਦੇ ਉੱਤੇ ਜਿਹੜਾ ਹਾਦਸਾ ਹੋਇਆ ਹੈ, ਭਿਆਨਕ ਹਾਦਸੇ ਦੀਆਂ ਤੁਸੀਂ ਵੀ ਦੇਖੋ ਤਸਵੀਰਾਂ, ਕਿਸ ਤਰੀਕੇ ਦੇ ਨਾਲ ਬੱਸ ਪਲਟੀ ਹੋਈ ਹੈ ਤੇ ਦੱਸੋ ਕਿ ਕਿਸ ਦੀ ਅਣਗਹਿਲੀ ਲੱਗਦੀ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਬੱਸ ਦੀ ਰਫ਼ਤਾਰ ਬੜੀ ਤੇਜ਼ ਸੀਗੀ ਤੇ ਜਿਹੜੀ ਬੱਸ ਦੀ ਜਿਹੜੀ ਸਪੀਡ ਸੀਗੀ ਉਹ ਬੜੀ ਤੇਜ਼ ਸੀਗੀ ਤੇ ਜੇ ਬਾਰਿਸ਼ ਪੈਣ ਦੇ ਕਾਰਨ ਸੜਕ ਵੀ ਗਿੱਲੀ ਸੀਗੀ ਤੇ ਜਿਹੜੀ ਬੱਸ ਹੈ ਉਹ ਜਾ ਕੇ ਡਿਵਾਈਡਰ ਨੂੰ ਟਕਰਾਉਂਦੀ ਹੈ ਤੇ ਡਿਵਾਈਡਰ ਤੋਂ ਟਕਰਾਉਣ ਤੋਂ ਬਾਅਦ ਜਿਹੜਾ ਕਿ ਇਹ ਪਲਟ ਜਾਂਦੀ ਹੈ ਤੇ ਜਿਸ ਦੇ ਕਾਰਨ ਇੱਕ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ।
ਡਰਾਈਵਰ ਦੀ ਬਹੁਤ ਅਣਗਹਿਲੀ ਸੀ, ਪਤਾ ਨਹੀਂ ਕੀ ਨਸ਼ਾ ਕੀਤਾ ਹੋਇਆ ਸੀ ਡਰਾਈਵਰ ਦਾ, ਸਾਨੂੰ ਨਹੀਂ ਪਤਾ ਵੀ ਕੀ ਖਾਧਾ ਸੀ ਉਹਨੇ। ਬੱਸ ਬੜੀ ਤੇਜ਼ ਆ ਰਹੀ ਹੈ, ਬਹੁਤ ਜ਼ਿਆਦਾ, ਪਿੱਛੋਂ ਉਹ ਢੇਰੀ ਹੈ, ਉਹ ਤੇ ਬੁੜਕੀ ਹੈ ਬੱਸ ਇੱਕੇ ਵਾਰੀ, ਉਹ ਤਾਂ ਕੰਟਰੋਲ ਹੀ ਨਹੀਂ ਹੋਈ, ਉਸ ਕੋਈ ਟਾਇਰ ਨਹੀਂ ਫੁੱਟਿਆ, ਬੱਸ ਖੜੀ ਤੁਹਾਡੇ ਕੋਲ ਵੇਖ ਲਓ।
ਇਹ ਸਪੀਡ ਜ਼ਿਆਦਾ ਤੇਜ਼ ਸੀ ਜਾਂ ਕੁਝ ਖਾਧਾ ਪੀਤਾ ਹੋਇਆ?
ਖਾਧਾ ਪੀਤਾ ਵੀ ਸਾਨੂੰ ਤਾਂ ਕੀ ਪਤਾ ਜੀ ਖਾਧੇ ਪੀਤੇ ਦਾ, ਪਰ ਤੇਜ਼ ਬਹੁਤ ਸੀ, ਗਿਆਨੀ ਬੰਦਾ ਬਾਈ ਵਰਗਾ, ਅੰਮ੍ਰਿਤ ਛਕਿਆ ਬੰਦੇ ਦਾ, ਬੱਸ ਚਲਾ ਰਿਹਾ।
ਬਠਿੰਡਾ ਤੋਂ SMZ news ਦੇ ਲਈ ਬਿਊਰੋ ਰਿਪੋਰਟ।